ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਕਈ ਬਾਈ ਕਹਿ ਦਿੰਦੇ ਆ ਕਮੈਂਟਾਂ ਵਿੱਚ ਵੀ ਤੁਸੀਂ ਆਲ੍ਹਣੇ ਲਗਾਉਣੇ ਆ ਤੇ ਰੁੱਖ ਲਗਾਓ, ਵੀ ਚਿੜੀਆਂ ਆਪੇ ਆਲ੍ਹਣਾ ਪਾ ਲੈਣਗੀਆਂ। ਪਹਿਲੀ ਗੱਲ ਤਾਂ ਵੀਰੇ ਵੀ ਚਿੜੀ ਜਿਹੜੀ ਆ ਉਹ ਰੁੱਖ 'ਤੇ ਆਲ੍ਹਣਾ ਨਹੀਂ ਪਾਉਂਦੀ, ਦਰੱਖਤ 'ਤੇ, ਹੈ ਨਾ। ਅਤੇ ਬਾਕੀ ਆਪਾਂ ਰੁੱਖ ਵੀ ਲਾਏ ਨਹੀਂ ਵੀ ਆਪਾਂ ਇਕੱਲੇ ਆਲ੍ਹਣੇ ਹੀ ਲਾ ਕੇ ਛੱਡਦੇ ਆ। ਅਤੇ ਆਪਾਂ ਤੁਹਾਨੂੰ ਦਿਖਾਉਣੇ ਆ। ਅਤੇ ਆਹ ਦੇਖੋ ਆਪਣੇ ਖੇਤ ਦੇ ਵਿੱਚ ਆ ਦੇਖੋ ਕਿੰਨੇ ਆਪਾਂ ਇਹਨਾਂ ਰੁੱਖਾਂ ਵਾਸਤੇ ਛੱਡੀ ਆ ਜਗ੍ਹਾ। ਅਤੇ ਦੇਖੋ ਆਹ ਆਪਾਂ ਥੋੜ੍ਹਾ ਜਿਹਾ ਪਲਾਂਟ ਆਪਾਂ ਰੁੱਖਾਂ ਨੂੰ ਹੀ ਦਿੱਤਾ ਹੋਇਆ, ਹੈ ਨਾ। ਅਤੇ ਕਈ ਬਾਈ ਬੋਲ ਦਿੰਦੇ ਆ ਵੀ ਤੁਸੀਂ ਰੁੱਖ ਨਹੀਂ ਲਗਾਏ ਗੇ। ਦੇਖੋ ਇਹ ਬਸ ਥੋੜ੍ਹੀ ਸਾਫ਼ ਸਫਾਈ ਹੁਣ ਕਰਨ ਵਾਲੀ ਆ ਇਹਦੇ ਵਿੱਚ, ਹੁਣ ਮੀਂਹ ਪੈ ਗਏ ਆ ਅਤੇ ਹੁਣ ਅਸੀਂ ਕਰਾਂਗੇ। ਅਤੇ ਦੇਖੋ ਰੁੱਖ ਵੀ ਆਪਾਂ ਲਗਾਏ ਹੋਏ ਆ, ਇਹ ਨਹੀਂ ਗਾ ਵੀ ਆਪਾਂ ਰੁੱਖ ਨਹੀਂ ਲਗਾਏ ਗੇ। ਦੇਖੋ ਇੰਨਾ ਜਗ੍ਹਾ ਆਪਾਂ ਸਾਰੀ ਰੁੱਖਾਂ ਨੂੰ ਹੀ ਦਿੱਤੀ ਹੋਈ ਆ। ਧੰਨਵਾਦ ਜੀ।